ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇੱਕ ਛੋਟੀ ਜਿਹੀ ਗੱਲ ਸੁਣਾਉਣ ਲੱਗੀ ਹਾਂ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ। ਦੇਖੋ ਜੀ ਵੀ ਇੱਕ ਵਾਰੀ ਨਾ ਇੱਕ ਮੰਦਰ ਦੇ ਵਿੱਚ ਦੋ ਮੂਰਤੀਆਂ ਦੀ ਲੋੜ ਸੀ। ਉਹਨਾਂ ਨੇ ਨਾ ਇੱਕ ਚਿੱਤਰਕਾਰ ਕੋਲੇ ਜਾ ਵੜੇ ਮੂਰਤੀਆਂ ਬਣਾਉਣ ਵਾਸਤੇ। ਉਹ ਪੱਥਰ ਦੋਵੇਂ ਲੈ ਕੇ ਉਹਦੇ ਕੋਲੇ ਪਹੁੰਚ ਗਏ। ਉਹਦੇ ਕੋਲੇ ਆਰਡਰ ਆ ਗਿਆ ਵੀ ਇਹ ਮੂਰਤੀਆਂ ਬਣਾਉਣੀਆਂ। ਉਹ ਜਦੋਂ ਇੱਕ ਪੱਥਰ ਨੂੰ ਉਹ ਭੰਨਣ ਵਾਸਤੇ ਉਹਨੇ ਆਪਦੇ ਕੋਲੇ ਕੀਤਾ ਅਤੇ ਉਹਦੇ ਉੱਤੇ ਜਦੋਂ ਉਹਨੇ ਹਥੌੜਾ ਮਾਰਿਆ ਤਾਂ ਉਹ ਕਹਿੰਦਾ ਜੀ ਮੈਨੂੰ ਤਾਂ ਤਕਲੀਫ ਆਉਂਦੀ, ਪੱਥਰ ਬੋਲਿਆ। ਉਹਨਾਂ ਨੇ ਉਹ ਪੱਥਰ ਪਰੇ ਕਰਤਾ ਅਤੇ ਜਿਹੜਾ ਦੂਜਾ ਪੱਥਰ ਸੀ ਉਹ ਅੱਗੇ ਕੀਤਾ। ਉਸ ਨੇ ਉਹ ਤਕਲੀਫ ਮੰਨਦੇ ਹੋਏ ਉਹ ਪੱਥਰ ਜਿਹੜਾ ਸੀਗਾ ਬੋਲਿਆ ਨਾ ਅਤੇ ਉਹਦੀ ਮੂਰਤੀ ਬਣ ਗਈ। ਮੂਰਤੀ ਬਣ ਗਈ ਜਦੋਂ ਤਾਂ ਉਹ ਭਾਈ ਆ ਕੇ ਗੱਡੀ 'ਤੇ ਉਹਨਾਂ ਨੂੰ ਇੱਕ ਰੱਖ ਲਈ ਮੂਰਤੀ ਵੱਲ ਅਤੇ ਦੂਜੇ ਵੀ ਉਹ ਕਹਿੰਦੇ ਜੀ ਇਹਨੂੰ ਵੀ ਲੈ ਜਾਈਏ? ਉਹ ਕਹਿੰਦੇ ਜੀ ਹਾਂਜੀ ਲੈ ਜਾਓ। ਉਹ ਪੱਥਰ ਨੂੰ ਵੀ ਲੈ ਗਏ। ਜਦੋਂ ਉਹਨਾਂ ਨੇ ਜਾ ਕੇ ਮੂਰਤੀ ਉੱਥੇ ਦੁੱਧ ਨਾਲ ਧੋ ਕੇ ਮੰਦਰ ਦੇ ਵਿੱਚ ਸਜਾ ਦਿੱਤੀ ਅਤੇ ਜਿਹੜਾ ਇਹ ਪੱਥਰ ਸੀਗਾ ਇਹ ਕੋਲੇ ਰੱਖ ਦਿੱਤਾ ਨਾਰੀਅਲ ਕੁੱਟਣ ਵਾਸਤੇ। ਨਾਰੀਅਲ ਭੰਨਦੇ ਭੰਨ ਕੇ ਉਹਦੇ ਵਿੱਚੋਂ ਕੱਢਦੇ ਹੋਵੇ ਉਹਨਾਂ ਨੇ ਰੱਖ ਲਿਆ। ਅਤੇ ਉਹ ਮੂਰਤੀ ਬੋਲਦੀ ਆ ਵੀ ਜੇ ਤੂੰ ਉਹਦੇ ਇਹ ਤਕਲੀਫ ਨਾ ਮੰਨਦਾ, ਤੂੰ ਵੀ ਅੱਜ ਮੇਰੀ ਵਾਲੀ ਥਾਂ 'ਤੇ ਬੈਠਾ ਹੋਣਾ ਸੀ, ਦੋਨੇ ਆਪਣੀਆਂ ਮੂਰਤੀਆਂ ਬਣੀਆਂ ਹੋਣੀਆਂ ਸੀ। ਅਤੇ ਇਸ ਤੋਂ ਆਪਾਂ ਨੂੰ ਇਹੀ ਸਮਝ ਆਉਂਦੀ ਆ ਵੀ ਜੇ ਆਪਾਂ ਆਪਣੀ ਮੰਜ਼ਿਲ ਤੈਅ ਕਰਨੀ ਆ ਨਾ, ਆਪਾਂ ਨੂੰ ਤਕਲੀਫਾਂ, ਠੋਕਰਾਂ, ਕੁੱਟਾਂ, ਮਾਰਾਂ ਸਭ ਕੁਝ ਸਹਿ ਕੀਤੇ ਹੋਏ ਆਪਾਂ ਆਪਣੀ ਮੰਜ਼ਿਲ 'ਤੇ ਪਹੁੰਚ ਸਕਦੇ ਹਾਂ। ਇਸ ਲਈ ਉਹਨੇ ਇੱਕ ਵਾਰੀ ਮਾੜੀ ਜਿਹੀ ਠੋਕਰ ਲੱਗਣ ਨਾਲ ਹੀ ਉਹ ਬੋਲਿਆ ਅਤੇ ਆਪਦਾ ਉਦੋਂ ਵੀ ਔਖਾ ਹੋ ਗਿਆ ਰੋਜ਼ਾਨਾ ਦਾ ਉਹਦਾ ਕੁੱਟਮਾਰ ਹੋਣੀ ਸ਼ੁਰੂ ਹੋ ਗਈ ਉਸ ਪੱਥਰ ਦੀ। ਇਸ ਕਰਕੇ ਆਪਦੇ ਤਕਲੀਫਾਂ ਨੂੰ ਝੱਲਦੇ ਹੋਏ ਅੱਗੇ ਵਧੋ, ਅੱਗੇ ਵੱਧ ਕੇ ਹੀ ਆਪਾਂ ਆਪਦੀ ਜ਼ਿੰਦਗੀ ਨੂੰ ਸਫਲ ਬਣਾ ਸਕਦੇ।